ਇੱਕ ਸਾਨੂੰ ਦੱਸਣ 'ਚ ਇੱਕ ਬੜਾ ਫਕਰ ਮਹਿਸੂਸ ਹੁੰਦਾ ਹੈ ਪੂਰੇ ਲੁਧਿਆਣਾ ਵਾਸੀਆਂ ਵਾਸਤੇ, ਕਿਤੇ ਜਿਹੜੀ ਲੁਧਿਆਣਾ ਨਗਰੀ ਹੈ, ਉਹ ਕਿਤੇ ਨਾ ਕਿਤੇ ਹੁਣ ਸਨਾਤਨ ਨਗਰੀ ਦੇ ਨਾਲ ਵੀ ਜਾਣੀ ਜਾਂਦੀ ਹੈ, ਕਿਉਂਕਿ ਇਸ ਲੁਧਿਆਣਾ ਨਗਰੀ ਦੇ ਵਿੱਚ ਹਰ ਸਮੇਂ ਕਿਤੇ ਨਾ ਕਿਤੇ ਕੋਈ ਰੱਥ ਯਾਤਰਾ ਜਾਂ ਸ਼ੋਭਾ ਯਾਤਰਾ ਜਾਂ ਨਗਰ ਕੀਰਤਨ ਦਾ ਜਿਹੜਾ ਉਹ ਆਯੋਜਨ ਕੀਤਾ ਜਾਂਦਾ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ, ਜਿਹੜੀ ਇਸ ਵਾਰ ਦੀ ਚੌਥੀ ਰੱਥ ਯਾਤਰਾ ਹੈ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ, ਜੋ ਕਿ ਦਿਵਿਆ ਔਰ ਅਲੌਕਿਕ ਰੱਥ ਯਾਤਰਾ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਹੋਣ ਤੋਂ ਜਾਰੀ ਹੈ, ਉਹਦੇ ਵਿੱਚ ਲੁਧਿਆਣਾ ਨਗਰ ਵਾਸੀਆਂ ਵਾਸਤੇ ਨਹੀਂ, ਪੂਰੇ ਪੰਜਾਬ ਵਾਸੀਆਂ ਵਾਸਤੇ ਬੜੇ ਉਤਸ਼ਾਹ ਦਾ ਇੱਕ ਕੇਂਦਰ ਬਣ ਚੁੱਕਿਆ ਹੈ, ਕਿਉਂਕਿ ਭਗਵਾਨ ਆ ਰਹੇ ਹੈ। ਸਾਰਿਆਂ ਨੂੰ ਇਹ ਹੈ ਕਿ ਭਗਵਾਨ ਰੱਥ ਤੇ ਜਦੋਂ ਵਿਰਾਜਮਾਨ ਹੁੰਦੇ ਨੇ ਤਾਂ ਮਾਂ ਮਹਾਲਕਸ਼ਮੀ ਔਰ ਮਾਂ ਭੂਦੇਵੀ ਅਨੇਕੋਂ ਪ੍ਰਕਾਰ ਦੇ ਸਾਰਿਆਂ ਦੇ ਉੱਪਰ ਆਪਣੀ ਕਿਰਪਾ ਬਰਸਾਉਂਦੇ ਨੇ। ਔਰ ਖਾਸ ਤੌਰ ਤੇ ਤੁਸੀਂ ਉਦਯੋਗਿਕ ਦੀ ਗੱਲ ਕੀਤੀ ਤਾਂ ਜਿਹੜੀ ਲੁਧਿਆਣਾ ਨਗਰੀ ਹੈ, ਅੱਜ ਕੱਲ੍ਹ ਉਦਯੋਗ ਦੇ ਨਾਲ ਨਾਲ ਕਿਤੇ ਨਾ ਕਿਤੇ ਰੀਅਲ ਸਟੇਟ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪ੍ਰਾਪਰਟੀ ਦੇ ਨਾਲ ਵੀ ਅੱਜ ਲੁਧਿਆਣਾ ਨਗਰੀ ਜਾਣਨ ਲੱਗੀ ਹੈ। ਉਹ ਲੁਧਿਆਣਾ ਨਗਰੀ ਕਿਤੇ ਨਾ ਕਿਤੇ ਜਿਹੜੇ ਇਸ ਨੂੰ ਜਾਣਦੇ ਹੈ ਤਾਂ ਜਿਹੜੀ ਮਾਂ ਭੂ ਦੇਵੀ ਹੈ, ਭੂ ਦੇਵੀ ਪ੍ਰਿਥਵੀ ਦੇਵੀ ਨੂੰ ਕਹਿੰਦੇ ਨੇ, ਪ੍ਰਿਥਵੀ ਦੇਵੀ ਜਦੋਂ ਮਾਂ ਭੂ ਦੇਵੀ ਪ੍ਰਿਥਵੀ ਦੇਵੀ ਜਦੋਂ ਰੱਥ ਤੇ ਵਿਰਾਜਮਾਨ ਹੋਣਗੇ ਤਾਂ ਅਨੇਕੋਂ ਅਨੇਕੋਂ ਵਪਾਰ ਨੇ ਜਿਹੜੇ ਰੀਅਲ ਸਟੇਟ ਦੇ ਵੀ ਹੈ, ਉਹਨਾਂ 'ਚ ਵੀ ਜਿਹੜਾ ਕਹਿੰਦੇ ਆ ਨਾ ਕਿ ਅੱਜ ਜਿਹੜੇ ਅੱਜ ਕੋਈ ਵੀ ਬੰਦਾ ਕਾਰਿਆ ਕਾਰਿਆ ਕਰ ਰਿਹਾ ਤਾਂ ਉਹਦੇ ਵਿੱਚ ਜਿਹੜਾ ਬੂਮ ਆਂਦਾ, ਉਹ ਮਾਂ ਭੂ ਦੇਵੀ ਨੇ, ਮਾਂ ਪ੍ਰਿਥਵੀ ਦੇਵੀ ਨੇ ਇਹਦੇ ਤੋਂ ਵੀ ਬੜੀ ਕਿਰਪਾ ਕਰਨੀ ਹੈ ਜੀ।